ਲੋ ਜੀ, ਇਸ ਤਰ੍ਹਾਂ ਪੈਕ ਕਰ ਦਈਦੀ ਹੈ ਸਾਰੀ ਬੱਬਲ ਰੈਪ ਨਾਲ, ਚਾਰ ਪੰਜ ਰੈਪ ਕਰਤੇ ਉੱਪਰ ਦੀ। ਇਹ ਹੋ ਗਿਆ ਸਾਰਾ ਫੁੱਟਬਾਲ ਹੀ ਬਣ ਗਿਆ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ ਸਾਰੇ ਭਰਾ? ਤੇ ਸਾਰੇ ਭਰਾਵਾਂ ਦਾ welcome ਕੀਤਾ ਜਾਂਦਾ ਆਪਣੇ YouTube channel ਤੇ Gora Khosa, ਤੇ Facebook page ਬਣਿਆ ਹੋਇਆ Gora Khosa। ਤੇ ਅੱਜ ਆਪਾਂ ਇੱਕ ਹੋਰ ਨਵਾਂ ਡਿਜ਼ਾਈਨ ਲੈ ਕੇ ਆਏ ਹਾਂ ਜੋਟ ਦਾ। ਤੇ ਭਰਾ ਹੁਣੀ ਕੈਨੇਡਾ ਤੋਂ ਆਏ ਜੱਸ ਗਿੱਲ, ਤੇ ਅੱਜ ਆਪਾਂ ਆਹ ਡਿਲੀਵਰ ਕਰਨੀ ਹੈ, ਜੋਟ ਰੈਡੀ ਹੋ ਗਈ ਉਹਨਾਂ ਦੀ। ਅਠਾਸੀ ਸੌ ਰੁਪਈਆ ਰੇਟ ਆ ਜੋਟ ਦਾ, ਤੇ ਜੇ ਕਵਰ ਬਣਾਉਣਾ ਬਈ ਹਜ਼ਾਰ ਰੁਪਈਏ ਦਾ ਕਵਰ ਉੱਪਰੋਂ ਬਣਦਾ ਜੋਟ ਦਾ, ਠੀਕ ਆ। ਤੇ ਤੁਹਾਨੂੰ ਵਿੱਚੋਂ ਆ ਖੋਲ੍ਹ ਕੇ ਦਿਖਾ ਦਿੰਦੇ ਆ, ਪੂਰੀ ਵਧੀਆ ਚੀਜ਼ ਬਣੀ ਹੁੰਦੀ ਆ। ਅੰਦਰ ਕੱਪੜਾ ਕੁਪੜਾ ਪੂਰਾ ਵਧੀਆ ਲਾਇਆ ਹੁੰਦਾ ਵਾ ਸਾਰੇ ਪਾਸੇ, ਦੋਨੇ ਪਾਸੇ। ਤੇ ਤਿੰਨ ਸੌ ਰੁਪਈਆ ਲੈਂਦੇ ਹਾਂ ਆਪਾਂ ਕੱਪੜਾ ਲਾਏ ਦਾ। ਆਪਾਂ ਅੱਗੇ ਵੀ ਹਰੇਕ ਵੀਡੀਓ ਦੇ ਵਿੱਚ ਦੱਸਦੇ ਹੁੰਦੇ ਹਾਂ, ਤੇ ਵੀਡੀਓ ਆਪਾਂ ਉਹੀ ਪਾਉਣੇ ਹੁੰਦੇ ਹਾਂ ਜਿਹਦਾ ਮੰਨ ਲਾ ਵੀ ਨਵਾਂ ਡਿਜ਼ਾਈਨ ਆਇਆ ਹੋਵੇ। ਤੇ ਭਰਾ ਉਹਨਾਂ ਨੇ ਕਿਹਾ ਸੀਗਾ ਵੀ ਨਵਾਂ ਡਿਜ਼ਾਈਨ ਪਾਉਣਾ ਵਾ ਵਧੀਆ। ਤੇ ਆਹ ਥੱਲਾ ਲੱਗਾ ਪੂਰਾ ਮਜ਼ਬੂਤ, ਮੋਟੀਆਂ ਬਾਂਹ ਹੁੰਦੀਆਂ ਤੀਲਾਂ, ਤੇ ਵਿੱਚ ਸਟੀਲ ਦੀ ਮੰਨ ਲਾ ਜਿਹੜੀ ਆਪਣੀ ਤਾਰ ਹੁੰਦੀ ਆ, ਜਿਪਸੀ ਤਾਰ ਕਹਿ ਸਕਦੇ ਹਾਂ, ਉਹਦੇ ਨਾਲ ਥੱਲਾ ਬੁਣਿਆ ਹੁੰਦਾ ਵੀ ਯਾਰ ਟੁੱਟਦਾ ਟੱਟਦਾ ਨਹੀਂ ਜਮਾਂ ਵੀ। ਆਪਦੇ ਵੱਲੋਂ ਕੰਮ ਹੈਵੀ ਕਰਕੇ ਦੇਈਦਾ ਪੂਰਾ। ਤੇ ਬਾਕੀ ਤੁਸੀਂ ਜੋੜ ਦੇਖ ਹੀ ਸਕਦੇ ਹੋ, ਪੂਰੀ ਘੈਂਟ ਗੱਲਬਾਤ ਬਣੀ ਹੋਈ ਵੀ ਆ। ਤੇ ਭਰਾ ਹੁਣਿਆਂ ਦਾ ਦੋ ਤਿੰਨ ਤਿੰਨ ਮਹੀਨੇ ਪਹਿਲਾਂ ਪੈਸੇ ਆਏ ਹੋਏ ਸੀਗੇ, ਤੇ ਅੱਜ ਆਰਡਰ ਰੈਡੀ ਹੋਇਆ ਭਰਾ ਭਰਾ ਦਾ। ਤੇ ਸਾਰੇ ਭਰਾ ਜਿੰਨਾ ਵੀ ਆਪਾਂ ਨੂੰ ਆਰਡਰ ਦਿੰਦੇ ਹੁੰਦੇ ਆ ਯਾਰ, ਥੋੜ੍ਹੀ ਜਿਹੀ ਵੇਟ ਕਰ ਲਿਆ ਕਰੋ, ਰਿਕੁਐਸਟ ਹੀ ਆ, ਕਿਉਂਕਿ ਬਰੀਕੀ ਕੰਮ ਆ ਯਾਰ। ਤੇ ਮੈਂ ਹਰੇਕ ਵੀਡੀਓ ਦੇ ਵਿੱਚ ਇਹ ਵੀ ਕਹਿੰਦਾ ਹੁੰਦਾ ਵੀ ਬਰੀਕੀ ਕੰਮ ਆ ਯਾਰ, ਟਾਈਮ ਲੱਗਦਾ ਇਹ ਚੀਜ਼ਾਂ ਨੂੰ ਬਣਾਉਣ 'ਤੇ। ਤੇ ਜੇ ਮੰਨ ਲਓ ਨਹੀਂ ਵੇਟ ਕਰ ਸਕਦੇ ਤੇ ਯਾਰ ਆਪਾਂ ਨੂੰ ਤੰਗ ਪਰੇਸ਼ਾਨ ਨਾ ਕਰਿਆ ਕਰੋ, ਤੇ ਆਰਡਰ ਭਲਾਂ ਦੀ ਨਾ ਦਿਆ ਕਰੋ, ਕਿਉਂਕਿ ਬਹੁਤ ਭਰਾ ਜਿਹੜੇ ਯਾਰ ਫੋਨ ਲਾ ਲਾ ਕੇ ਤੰਗ ਕਰਦੇ ਆ। ਰਿਕੁਐਸਟ ਹੀ ਹੈ ਯਾਰ ਉਹਨਾਂ ਲਈ, ਮੈਂ ਤਾਂ ਇਹੀ ਕਰ ਸਕਦਾ ਵੀ ਰਿਕੁਐਸਟ, ਠੀਕ ਆ। ਤੇ ਬਾਕੀ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਜਿਹੜੇ ਸ਼ੌਂਕੀ ਭਰਾ ਪਿੰਜਰਿਆਂ ਵਾਲੇ ਕਬੂਤਰਬਾਜ਼। ਇਕੱਲੇ ਬਈ ਇਹ ਕਬੂਤਰਾਂ ਵਾਸਤੇ ਹੀ ਨਹੀਂ ਹੁੰਦੇ ਗੇ, ਕੋਈ ਤੋਤਿਆਂ ਵਾਸਤੇ, ਤੋਤੇ ਵੀ ਮੰਨ ਲਾ ਰੱਖ ਸਕਦੇ ਪਿੰਜਰਿਆਂ ਦੇ ਵਿੱਚ, ਚਿੜੀਆਂ ਵੀ ਰੱਖ ਸਕਦੇ ਆ। ਇਕੱਲੇ ਕਬੂਤਰਾਂ ਵਾਸਤੇ ਪਿੰਜਰੇ ਨਹੀਂ ਹੁੰਦੇ ਆਪਣੇ ਇਹ। ਅਤੇ ਕਈ ਭਰਾ ਆਪਣੇ ਤੋਂ ਲੈ ਕੇ ਗਏ ਵੀ ਆ ਚਿੜੀਆਂ ਵਾਸਤੇ, ਅਤੇ ਉਹ ਚਲੋ ਕਈ ਵਾਰੀ ਨਹੀਂ ਟਾਈਮ ਲੱਗਦਾ ਵੀਡੀਓ ਬਣਾਉਣ ਦਾ, ਅਤੇ ਮੈਂ ਕਿਹਾ ਚੱਲ ਆਪਾਂ ਪਾਰਸਲ ਕਰਨਾ ਸੀਗਾ, ਸਾਰੀ ਵੀਡੀਓ ਪਾਵਾਂਗੇ ਵੀ ਵਿੱਚ ਕਿਵੇਂ ਪਾ ਆਪਾਂ ਉਹ ਪੈਕ ਕਰਕੇ ਅਤੇ ਸਾਰਾ ਕਿਵੇਂ ਭੇਜਦੇ ਹਾਂ। ਯਾਰ ਖਰਚਾ ਅਗਲੇ ਦਾ ਹੁੰਦਾ ਸਾਰਾ ਕੁਛ, ਮੇਰਾ ਕੁਛ ਨਹੀਂ ਗਾ, ਮੇਰਾ ਇਕੱਲਾ ਟਾਈਮ ਲੱਗਦਾ ਹੁੰਦਾ ਵੀ ਜਿੰਨਾ ਟਾਈਮ ਲੱਗ ਜੇ ਹੈ ਨਾ। ਅਤੇ ਮੰਨ ਲਾ ਜੋ ਵੀ ਇਹਦੀ ਪੈਕਿੰਗ ਦਾ ਖਰਚਾ, ਜੋ ਵੀ ਇਹਦਾ ਡਿਲੀਵਰੀ ਦਾ ਖਰਚਾ, ਜਾਂ ਇਹ 'ਤੇ ਕੋਈ ਵੀ ਸਮਾਨ ਲੱਗਣਾ, ਜਾਂ ਬਬਲ ਰੈਪ ਲਾ ਲਓ ਜਾਂ ਕੁਛ ਵੀ ਆ, ਗੁੱਦ ਗੱਦ ਲਾ ਲਓ, ਉਹ ਸਾਰੇ ਅਗਲੇ ਦਾ ਖਰਚਾ ਹੁੰਦਾ ਹੈ ਨਾ। ਜੇ ਅਗਲੇ ਨੇ ਵੱਧ ਮੰਨ ਲਾ ਵੀ ਅਗਲੇ ਨੇ ਕਹਿਣਾ ਵੀ ਯਾਰ ਤੂੰ ਆਪਦੇ ਵੱਲੋਂ ਸਾਰਾ ਕਰ ਦੇ, ਅਤੇ ਆਪਾਂ ਉਹ ਵੀ ਕਰ ਦਈਦਾ ਵਾ। ਠੀਕ ਹੈ, ਅਤੇ ਧੰਨਵਾਦ ਸਾਰੇ ਭਰਾਵਾਂ ਦਾ। ਇੱਦਾਂ ਹੀ ਭਰਾਵੋ ਜੁੜੇ ਰਹੋ ਅਤੇ ਫੇਸਬੁੱਕ ਪੇਜ Gora Khosa ਜ਼ਰੂਰ ਫੋਲੋ ਕਰਿਓ, ਅਤੇ ਜੇ ਕੋਈ ਫੇਸਬੁੱਕ 'ਤੇ ਦੇਖ ਰਿਹਾ ਤਾਂ ਯੂਟਿਊਬ 'ਤੇ ਜਾ ਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਗਰੁੱਪਾਂ ਦੇ ਵਿੱਚ ਸ਼ੇਅਰ ਕਰਿਓ। ਅਤੇ ਮਿਲਦੇ ਹਾਂ ਅਗਲੀ ਜੋਟ ਦੇ ਨਾਲ ਨਵੇਂ ਡਿਜ਼ਾਈਨ ਤੋਂ ਨਵਾਂ ਤੋਂ ਨਵਾਂ। ਅਤੇ ਧੰਨਵਾਦ ਸਾਰੇ ਭਰਾਵਾਂ ਦਾ।